ਨਾ ਮੇਰੇ ਕੋਲ ਕੋਈ ਦੌਲਤ, ਨਾ ਸ਼ੋਹਰਤ, ਨਾ ਪੈਸਾ, ਫਿਰ ਵੀ ਅਸੀਂ ਜਿਹੜਾ ਸਾਡੇ ਕੋਲ ਆ ਜਾਵੇ ਉਸ ਨੂੰ ਪਿਆਰ ਕਰੀਦਾ ਹੈ ਵਾਧੂ। ਦੋਸਤੋ, ਕਿਵੇਂ ਅਹਿਸਾਨ ਚੁਕਾਵਾਂ ਮੈਂ PB-32 Nawanshahr ਦੇ ਸਾਡੇ ਪਰਿਵਾਰਕ ਮੈਂਬਰਾਂ ਦਾ, ਸਾਡੇ ਦਰਸ਼ਕਾਂ ਦਾ, ਕਿਉਂਕਿ ਜਿਹੜੀ ਵੀ ਅਸੀਂ ਬੇਨਤੀ ਕਰਦੇ ਹਾਂ, ਇਹ ਬੇਨਤੀ ਪ੍ਰਵਾਨ ਕਰਕੇ ਐਸਾ ਕਰਦੇ ਨੇ ਜਾਦੂ ਦੋਸਤੋ, ਮਸਲਾ ਹੱਲ ਕਰਾ ਦਿੰਦੇ ਆ, ਐਸਾ ਕਰਦੇ ਨੇ ਜਾਦੂ ਦੋਸਤੋ। ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਅੱਜ ਤੁਹਾਡਾ ਧੰਨਵਾਦ ਕਰਨ ਲਈ ਇੱਕ ਵਾਰ ਫਿਰ ਤੋਂ ਅਸੀਂ ਜਿਹੜੀ ਵੀਡੀਓ ਬਣਾ ਰਹੇ ਹਾਂ ਔਰ ਸਾਡੇ ਨਾਲ ਰਮਨ ਬਾਈ ਹੈ, ਨਾਲ ਇਹਨਾਂ ਦੇ ਫਰੈਂਡ ਬਾਈ, ਕੀ ਨਾਂ ਤੁਹਾਡਾ?
ਸੰਦੀਪ ਸਿੰਘ ਜੀ।
ਸੰਦੀਪ ਜੀ ਤੇ ਪ੍ਰਭਜੋਤ। ਰਮਨ ਦੀ ਵੀਡੀਓ ਅਸੀਂ 3 ਦਿਨ ਪਹਿਲਾਂ ਪਾਈ ਸੀ। ਰਮਨ ਉਸ ਸਮੇਂ ਬਹੁਤ ਨਾ ਉਮੀਦ ਸੀ, ਆ ਗੋਰਾ ਰੰਗ ਜਿਹੜਾ ਫਿੱਕਾ ਪੈ ਗਿਆ ਸੀ, ਲੇਕਿਨ ਅੱਜ ਗੋਰੇ ਰੰਗ ਤੇ ਫਿਰ ਤੋਂ ਸ਼ਾਈਨ ਆ। ਅੱਜ ਤਾਂ ਲੀਡਰਾਂ ਵਾਂਗੂ ਕਰੀ ਜਾਂਦਾ ਕਿ ਭਾਜੀ ਮੈਂ ਛੇਤੀ ਜਾਣਾ, ਵੀਡੀਓ ਬਣਾ ਲਓ। ਉਦੋਂ ਕਹਿੰਦਾ ਸੀ ਬਾਬਾ ਮੈਨੂੰ ਘੰਟਾ ਕੋਲ ਰੱਖ ਲਓ, ਪਰ ਠੀਕ ਹੈ, ਇਹ ਥੋੜਾ ਨਾ ਉਮੀਦ ਸੀ। ਅਸੀਂ ਦਿਲਾਸਾ ਦਿੱਤਾ ਸੀ, ਇਹ ਦਿਲਾਸਾ ਦਿੱਤਾ ਸੀ ਤੁਹਾਡੇ ਆਸਰੇ, ਤੁਹਾਡੇ ਆਸਰੇ ਵਾਅਦਾ ਕਰ ਦਿੱਤਾ ਸੀਗਾ ਕਿ ਤੇਰਾ ਸਮਾਨ ਬਾਈ ਤੈਨੂੰ ਮਿਲ ਜੂਗਾ ਔਰ ਤੁਹਾਡੀ ਕਿਰਪਾ ਨਾਲ ਇਹਨਾਂ ਦਾ ਸਮਾਨ ਜਿਹੜਾ ਵਾਪਸ ਮਿਲ ਗਿਆ। ਮੈਂ ਯਾਦ ਕਰਾ ਦੇਵਾਂ, ਇਹਨਾਂ ਦਾ ਪਰਸ ਗਵਾਚ ਗਿਆ ਸੀ, ਉਹਦੇ ਵਿੱਚ ਇਹਨਾਂ ਦੇ ਡਾਕੂਮੈਂਟ ਸਨ, ਲੇਕਿਨ ਸਭ ਤੋਂ ਅਹਿਮ ਡਾਕੂਮੈਂਟ ਸੀ ਆਰਸੀ। ਆਹ ਮੋਟਰਸਾਈਕਲ ਦੀ ਆਰਸੀ, ਜਿਹੜਾ ਮੋਟਰਸਾਈਕਲ ਸੀ ਉਹ ਇਹਨਾਂ ਦੇ ਦੋਸਤ ਦਾ ਮੋਟਰਸਾਈਕਲ ਸੀ ਔਰ ਉਹਦੀ ਆਰਸੀ ਇਹਨਾਂ ਦੀ ਜੇਬ ਵਿੱਚ ਸੀ ਤੇ ਇਹ ਡਿੱਗ ਜਾਂਦੀ ਹੈ ਪਰਸ ਦੇ ਨਾਲ ਹੀ। ਇਹਨਾਂ ਨੂੰ ਇਸ ਗੱਲ ਦਾ ਬਹੁਤ ਦੁੱਖ ਸੀ, ਤਕਲੀਫ ਸੀ ਕਿ ਯਾਰ, ਯਾਰ ਦੋਸਤ ਦੇ ਮੋਟਰਸਾਈਕਲ ਦੀ ਆਰਸੀ ਹੈ, ਹੁੰਦਾ ਹੀ ਹੈ ਕਿ ਬੰਦਾ ਕਿਵੇਂ ਫੇਸ ਕਰੂਗਾ ਆਪਣੇ ਯਾਰ ਦੋਸਤ ਨੂੰ, ਕਿਉਂਕਿ ਮੋਟਰਸਾਈਕਲ ਲੈ ਕੇ ਆਏ ਸੀਗੇ। ਫਿਰ ਯਾਰ ਦੋਸਤ ਇਹਨਾਂ ਨੂੰ ਭਾਵੇਂ ਕੁਛ ਨਾ ਕਹਿੰਦਾ ਹੋਵੇ, ਅੰਦਰੋਂ ਜ਼ਰੂਰ ਖਿੱਚਦਾ ਹੋਣਾ, ਸਾਲਾ ਗਵਾਇਆ ਆ। ਫਿਰ ਉਸ ਤੋਂ ਬਾਅਦ ਮਾਂ ਪਿਓ ਨੂੰ ਉਹਨੇ ਕਿਵੇਂ ਫੇਸ ਕਰਨਾ ਹੈ ਕਿ ਯਾਰ ਮੁੰਡਾ ਆਰਸੀ ਗਵਾਇਆ ਆ, ਤੇ ਉਸ ਤੋਂ ਬਾਅਦ ਧੱਕੇ ਕਿੰਨੇ ਖਾਣੇ ਪੈਣੇ ਸੀ, ਖੱਜਲ ਖੁਆਰੀ ਕਿੰਨੀ ਹੋਣੀ ਸੀਗੀ। ਪਰ ਤੁਸੀਂ ਸਾਡੀ ਗੱਲ ਸੁਣੀ, ਸਾਡੀ ਬੇਨਤੀ ਸੁਣੀ, ਵੀਡੀਓ ਸ਼ੇਅਰ ਕੀਤੀ ਔਰ ਇਹਨਾਂ ਦੀ ਆਰਸੀ ਤੇ ਸਾਰੇ ਡਾਕੂਮੈਂਟਸ ਜਿਹੜੇ ਆ ਉਹ ਮਿਲ ਗਿਆ। ਪਿੰਡ ਜੈਨਪੁਰ ਦੇ ਕਿਸੇ ਵੀਰ ਨੂੰ ਇਹ ਡਾਕੂਮੈਂਟਸ ਮਿਲੇ ਸਨ, ਉਹਨਾਂ ਨੇ ਸਾਡੇ ਨਾਲ ਰਾਬਤਾ ਬਣਾਇਆ। ਮੈਂ ਰਮਨ ਨੂੰ ਕੱਲ ਫੋਨ ਕੀਤਾ, ਮੈਂ ਕਿਹਾ ਰਮਨ ਕਿੱਦਾਂ ਆਇਆ ਕੋਈ ਫੋਨ ਕਿ ਡਾਕੂਮੈਂਟ ਲੱਭ ਗਿਆ? ਕਹਿੰਦਾ ਭਾਜੀ ਕੋਈ ਨਹੀਂ ਆਇਆ। ਮੈਂ ਕਿਹਾ ਜੇ ਤੁਹਾਨੂੰ ਕਹਿ ਦਈਏ ਕੱਲ ਤੁਹਾਨੂੰ ਤੁਹਾਡੇ ਡਾਕੂਮੈਂਟ ਮਿਲ ਜਾਣਗੇ, ਤਾਂ ਕਹਿੰਦਾ ਭਾਜੀ ਫਿਰ ਤਾਂ ਗੱਲੇ ਹੀ ਬਣ ਜੂ, ਸਾਡੇ ਘਰ ਵਿਆਹ ਆ, ਵਿਆਹ ਛੱਡ ਦੂੰ, ਆਰਸੀ ਲੈਣ ਪਹਿਲਾਂ ਆ ਜੂ। ਕਿਉਂ ਰਮਨ, ਠੀਕ ਹੈ?
ਹਾਂਜੀ ਹਾਂਜੀ।
ਹੁਣ ਕਿਵੇਂ ਮਹਿਸੂਸ ਹੋ ਰਿਹਾ?
ਮੈਂ ਧੰਨਵਾਦ ਕਰਨਾ ਚਾਹੁੰਦਾ PB-32 ਵਾਲਿਆਂ ਦਾ ਅਤੇ ਤੁਹਾਡਾ ਬਹੁਤ ਜ਼ਿਆਦਾ ਵੀ ਤੁਹਾਡੇ ਆਸਰੇ ਪ੍ਰੂਫ ਸਾਰੇ ਮਿਲ ਗਏ ਨੇ, ਮੈਂ ਪੂਰੀ ਉਮੀਦ ਛੱਡਤੀ ਸੀ ਵੀ ਕੋਈ ਪ੍ਰੂਫ ਨਹੀਂ ਮਿਲਣਾ ਹੈਗਾ।
ਜੀ ਜੀ।
ਹਾਂਜੀ, ਮੈਂ ਇੱਕ ਵਾਰੀ ਫੇਰ PB-32 channel ਦਾ ਅਤੇ ਤੁਹਾਡਾ ਸਭ ਦਾ ਧੰਨਵਾਦ ਕਰਨਾ ਚਾਹੁੰਦਾ।
ਹਾਂ ਦੇਖੋ, ਇਹ ਸਾਡੇ ਜਿਹੜੇ ਪਰਿਵਾਰਕ ਮੈਂਬਰ ਹੈ ਨਾ ਯਾਰ, ਇਹ ਜਦੋਂ ਕਹਿੰਦੇ ਨਾ ਕਿ ਸੰਗਤ 'ਚ ਹੀ ਰੱਬ ਵੱਸਦਾ, ਇਹ ਸਾਡਾ ਪਰਿਵਾਰ ਹੈ ਜਿਹੜਾ ਇਹਨਾਂ 'ਚ ਰੱਬ ਵੱਸਦਾ, ਕਿਉਂਕਿ ਇਹ ਨਿਸ਼ਫਲ ਸ਼ੇਅਰਿੰਗ ਕਰਦੇ ਆ।
ਹਾਂਜੀ ਹਾਂਜੀ।
ਅਸੀਂ ਹਰ ਵਾਰ ਤਾਂ ਕਹੀਦਾ ਨਹੀਂ ਸ਼ੇਅਰ ਕਰੋ, ਇਹ ਜਦੋਂ ਸ਼ੇਅਰ ਕਰਦੇ ਆ ਤਾਂ ਗੱਲ ਟਿਕਾਣੇ ਪਹੁੰਚ ਜਾਂਦੀ। ਅਸੀਂ ਤਾਂ ਸਿਰਫ ਇੱਕ ਜ਼ਰੀਆ ਆ, ਵਿੱਥ ਉਹਨੇ ਬਣਾਉਣੀ ਆ। ਉਹਨੇ ਸਾਨੂੰ ਚੁਣਿਆ ਵੀਡੀਓ ਪਾਉਣ ਲਈ, ਇਹਨਾਂ ਨੂੰ ਚੁਣਿਆ ਸ਼ੇਅਰ ਕਰਨ ਲਈ ਤੇ ਜੈਨਪੁਰ ਵਾਲੇ ਨੂੰ ਚੁਣਿਆ ਉਹਨੂੰ ਲੱਭ ਜਾਣ ਤੇ ਤੁਹਾਡੇ ਤੱਕ ਪਹੁੰਚਾ ਦੇਣ। ਕੰਮ ਤਾਂ ਸਾਰਾ ਉਹੀ ਕਰ ਰਿਹਾ, ਪਰ ਫਿਰ ਵੀ ਅਸੀਂ ਆਪਣੇ ਪਰਿਵਾਰਕ ਮੈਂਬਰਾਂ ਦਾ ਬਹੁਤ ਧੰਨਵਾਦ ਕਰਦੇ। ਅੱਜ ਇਹਨੇ ਜਾਗੋ 'ਚ ਲਲਕਾਰੇ ਪੂਰੇ ਮਾਰਨੇ ਆ, ਨਹੀਂ ਤਾਂ ਥੋੜ੍ਹੇ ਜਿਹਾ ਘਬਰਾਈ ਜਾਣਾ ਸੀ ਯਾਰ ਆਰਸੀ ਕਿੱਦਾਂ ਬਣਾਉਣੀ ਆ। ਹੁਣ ਖੁਸ਼ ਹੋ?
ਹਾਂਜੀ ਹਾਂਜੀ, ਬਹੁਤ ਖੁਸ਼ ਹਾਂ ਜੀ ਹੁਣ ਤਾਂ।
ਸੰਦੀਪ?
ਹਾਂਜੀ ਹਾਂਜੀ, ਬਹੁਤ ਖੁਸ਼ ਹਾਂ ਜੀ। ਭਾਈ ਬਹੁਤ ਬਹੁਤ ਧੰਨਵਾਦ ਤੁਹਾਡਾ ਤੇ ਦਰਸ਼ਕ ਵੀਰਾਂ ਭੈਣਾਂ ਦਾ, ਜਿਨ੍ਹਾਂ ਨੇ ਵੀਡੀਓ ਅੱਗੇ ਤੋਂ ਅੱਗੇ ਸ਼ੇਅਰ ਕੀਤੀ ਤੇ ਸਾਨੂੰ ਸਾਡਾ ਪਰਸ ਮਿਲ ਗਿਆ ਜਿਹੜਾ। ਬਹੁਤ ਬਹੁਤ ਧੰਨਵਾਦੀ ਹਾਂ ਸਾਡੇ ਭਾਜੀ।
ਤੇ ਉਹ ਜੈਨਪੁਰ ਵਾਲੇ ਜਿਹੜੇ ਭਾਜੀ ਮਿਲੇ ਸੀ, ਉਹਨਾਂ ਦਾ ਵੀ ਧੰਨਵਾਦ ਕਰਨਾ ਚਾਹੁੰਦਾ ਹਾਂ, ਤੇ ਜਿਨ੍ਹਾਂ ਨੇ ਸਾਨੂੰ ਦੱਸਿਆ ਵੀ ਵੀਡੀਓ ਤੋਂ ਵੀ ਸਾਨੂੰ ਪਤਾ ਲੱਗਾ, ਤੇ ਤੁਹਾਡਾ ਸਭ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ, ਤੇ ਤੁਹਾਡਾ ਵੀ ਭਾਜੀ, ਤੇ ਆਪ ਜੀ ਤੁਹਾਡਾ ਵੀ ਧੰਨਵਾਦ ਕਰਨਾ ਚਾਹੁੰਦਾ ਵਿਜੇ ਭਾਈ ਉਹਨਾਂ ਦਾ ਵੀ।
ਉਹਨਾਂ ਦਾ ਤੁਸੀਂ ਵਿਜੇ ਉਹਨਾਂ ਦੇ ਰਾਬਤੇ ਸੀਗੇ, ਵਿਜੇ ਨੂੰ ਕਾਲ ਕੀਤੀ ਸੀਗੀ। ਔਰ ਵਿਜੇ ਯਾਰ, ਜਦੋਂ ਤੈਨੂੰ ਕਾਲ ਆਉਂਦੀ ਹੈ ਨਾ, ਤੂੰ ਜਿੱਥੇ ਮੈਨੂੰ ਲੈ ਕੇ ਆਉਣਾ ਉਹ ਕੰਮ 100% ਹੁੰਦਾ ਹੁੰਦਾ। ਤਾਂ ਦੋਸਤੋ ਵਿਜੇ ਨੂੰ ਕਾਲ ਕਰਨੀ ਆ, ਕਿਉਂਕਿ ਜਿਹੜਾ ਇਹਦੇ ਥਰੂ ਕੰਮ ਆਉਂਦਾ ਉਹ ਹੋ ਜਾਂਦਾ। ਇੱਕ ਲਾਸਟ ਸਵਾਲ, ਮੈਨੂੰ ਪਤਾ ਤੁਸੀਂ ਜਾਣਾ ਆ, ਤੁਸੀਂ ਬਿਜ਼ੀ ਹੋ, ਤੁਸੀਂ ਜਾ ਕੇ ਵਿਆਹ ਦੇਖਣਾ। ਇੱਕ ਲਾਸਟ ਸਵਾਲ, ਜੋ ਤੁਸੀਂ ਫੋਨ ਕੀਤਾ, ਅਸੀਂ ਤੁਹਾਨੂੰ ਕੋਈ ਖੱਜਲ ਖੁਆਰ ਕੀਤਾ, ਤੁਹਾਨੂੰ ਲਾਰਾ ਲਾਇਆ?
ਨਹੀਂ ਨਹੀਂ ਭਾਜੀ, ਕੋਈ ਵੀ ਨਹੀਂ। ਤੁਸੀਂ ਨਾਲੇ ਉਸ ਟਾਈਮ ਉੱਥੇ ਪਹੁੰਚ ਗਏ ਸੀ, ਸਿਟੀ ਥਾਣੇ ਮੂਹਰੇ ਆਪਾਂ ਮਿਲੇ ਸੀ।
ਹਾਂਜੀ, ਥਾਣੇ ਮੂਹਰੇ ਤੋਂ ਆਪਾਂ ਲੋਕੇਸ਼ਨ ਤੇ ਗਏ ਸੀ, ਇੱਥੇ ਵੀਡੀਓ ਬਣਾਈ।
ਹਾਂਜੀ ਹਾਂਜੀ ਹਾਂਜੀ, ਉੱਥੇ ਮਿਲ ਗਏ, ਕੋਈ ਖੱਜਲ ਖਰਾਬੀ ਨਹੀਂ ਹੋਈ ਭਾਜੀ।
ਕੋਈ ਖੱਜਲ ਖਰਾਬੀ ਨਹੀਂ।
ਹਾਂਜੀ।
ਤੇ ਕੋਈ ਅਸੀਂ ਨਖਰਾ ਕੀਤਾ ਹੋਵੇ?
ਨਹੀਂ ਨਹੀਂ ਭਾਜੀ, ਨਹੀਂ ਨਹੀਂ, ਕੋਈ ਨਖਰਾ ਨਹੀਂ ਕੀਤਾ।
ਤੇ ਕੋਈ ਤੁਹਾਡੇ ਤੋਂ ਚਾਰਜੇਸ ਲਏ ਹੁਣ?
ਨਹੀਂ ਨਹੀਂ ਭਾਜੀ, ਕੋਈ ਚਾਰਜੇਸ ਨਹੀਂ। ਮੈਂ ਤੁਹਾਡਾ ਜਿੰਨਾ ਕਹਿ ਸਕੇ ਉਸ ਤੋਂ ਵੀ ਘੱਟ ਵੀ।
ਤੇ ਚਲੋ ਆਪਾਂ ਭਰਾ ਆ, ਧੰਨਵਾਦ ਵਾਲੀ ਤਾਂ ਗੱਲ ਨਹੀਂ, ਲੇਕਿਨ ਅਸਲ ਤਸਵੀਰ ਪਹੁੰਚਣੀ ਚਾਹੀਦੀ ਹੈ ਨਾ, ਕਿਉਂਕਿ ਕਈ ਲੋਕ ਮਿਲਾਵਟ ਬਹੁਤ ਕਰਦੇ ਆ। ਤੇ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਤਹਿ ਦਿਲੋਂ ਧੰਨਵਾਦ ਕਰਦੇ ਆ। ਮੈਂ ਕਰਦਾ, ਸਾਡੀ ਪੂਰੀ ਟੀਮ ਕਰਦੀ ਹੈ ਤੇ ਰਮਨ ਬਾਈ ਕਰਦਾ। ਇਸੇ ਤਰੀਕੇ ਆਪਣਾ ਪਿਆਰ ਬਣਾਈ ਰੱਖਿਓ। ਇਸੇ ਤਰੀਕੇ ਜਦ ਕੋਈ ਫਰਿਆਦੀ ਤੁਹਾਡੇ ਅੱਗੇ ਫਰਿਆਦ ਕਰਦਾ, ਉਹਦੀ ਫਰਿਆਦ ਸੁਣਦੇ ਰਹੀਓ। ਉਮੀਦ ਕਰਦੇ ਹਾਂ ਤੁਹਾਡੇ ਸਾਰਿਆਂ ਦੀ ਹੈਲਪ ਦੇ ਨਾਲ ਜਿਹੜੀ ਆਮ ਜਨਤਾ ਉਹਦਾ ਭਲਾ ਹੁੰਦਾ ਰਹੂਗਾ। ਬਹੁਤ ਬਹੁਤ ਸ਼ੁਕਰੀਆ। ਬਣੇ ਰਹਿਣਾ PB32 Nawanshahr ਨਾਲ। ਆਪਣੇ ਛੋਟੇ ਵੀਰ dinesh suri, camera person Vijay Kumar ਤੇ ਸਾਡੇ ਨਾਲ ਵੀਰਾਂ ਨੂੰ ਦਿਓ ਇਜਾਜ਼ਤ। ਬਹੁਤ ਜਲਦ ਫਿਰ ਤੋਂ ਹੋਵਾਂਗੇ। ਸਤਿ ਸ਼੍ਰੀ ਅਕਾਲ, ਰੱਬ ਰੱਖਾ।